ਸਿੱਖ ਸਭਨਾਂ ਨੂੰ ਕਰ ਦਾਨ। ਮੈਂ ਪੜ੍ਹ ਰਿਹਾ ਸੀ ਗੁਰਮੁਖੋ, ਤਿੰਨ ਕਰੋੜ ਕਹਿੰਦੇ ਸਿੱਖਾਂ ਦੀ ਗਿਣਤੀ ਹੈ, ਸਾਢੇ ਸੱਤ ਕਰੋੜ ਬੰਦਾ ਰੋਜ਼ ਰੋਟੀ ਖਾਂਦਾ ਸਿੱਖਾਂ ਦੇ ਘਰੋਂ। ਆਖੋ ਸਤਨਾਮ ਸ੍ਰੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿੰਨੇ ਇਤਿਹਾਸਕ ਗੁਰਦੁਆਰੇ ਨੇ, ਜਿੰਨੇ ਗੁਰਮੁਖ ਪਿਆਰੇ ਨਿੱਜੀ ਗੁਰੂ ਘਰ ਨੇ, ਸਾਢੇ ਸੱਤ ਕਰੋੜ ਬੰਦਾ ਰੋਜ਼ ਪ੍ਰਸ਼ਾਦਾ ਸਿੱਖਾਂ ਕੋਲੋਂ ਛਕਦਾ। ਤੇ ਸਿੱਖਾਂ ਦੀ ਗਿਣਤੀ ਕਹਿੰਦੇ ਕਿੰਨੀ ਹੈ? ਕੋਈ ਦੋ ਕਰੋੜ ਦੱਸਦਾ, ਕੋਈ ਤਿੰਨ ਦੱਸਦਾ। ਪ੍ਰਸ਼ਾਦਾ ਕਿੰਨੇ ਛਕਦੇ ਨੇ? ਸਾਢੇ ਸੱਤ ਕਰੋੜ ਰੋਜ਼ ਪ੍ਰਸ਼ਾਦਾ ਛਕਿਆ ਜਾਂਦਾ ਹੈ। ਇਹ ਇਤਿਹਾਸਕ ਸੱਚਾਈ ਹੈ ਕਿ ਦਿੱਲੀ ਦੀ ਸਰਕਾਰ ਕੋਲ ਜਿੰਨੇ ਪੈਸੇ ਨੇ, ਦਿੱਲੀ ਦੇ ਸਿੱਖਾਂ ਦਾ ਦਸਵੰਧ ਉਹਦੇ ਨਾਲੋਂ ਵੱਧ ਜੇ। ਜਦੋਂ ਸਰਕਾਰ ਦੇ ਹੱਥ ਲੋਕਡਾਊਨ 'ਚ ਖੜੇ ਹੋ ਗਏ ਤੇ ਗੁਰਦੁਆਰਿਆਂ ਦੇ ਮੂੰਹ ਖੋਲ ਦਿੱਤੇ। ਗੁਰਮੁਖੋ, ਅਸੀਂ ਆਪਣੀਆਂ ਸੰਸਥਾਵਾਂ ਦੀ ਨਿੰਦਿਆ ਕਰਦੇ, ਸਾਡੇ ਤੇ ਪ੍ਰਭਾਵ ਹੈ ਕੋਈ ਕਿ ਅਸੀਂ ਐਡੀਆਂ ਐਡੀਆਂ ਵੱਡੀਆਂ ਸੰਸਥਾਵਾਂ ਦੀ ਨਿੰਦਿਆ ਕਰੀ ਜਾਂਦੇ ਹਾਂ। ਸਾਡੇ ਗੁਰੂ ਘਰਾਂ ਦੇ ਵਿੱਚੋਂ ਸਾਢੇ ਸੱਤ ਕਰੋੜ ਬੰਦਾ ਰੋਜ਼ ਰੋਟੀ ਖਾਂਦਾ ਹੈ। ਜਿੱਦਾਂ ਦੂਜਿਆਂ ਨੇ ਕਿਹਾ ਨਾ, ਸਾਡੇ ਧਰਮ ਚ ਆਓ, ਸਾਡੇ ਚ ਆਓ, ਸਾਡੇ ਚ ਆਓ, ਜੇ ਸਿੱਖ ਕਿਤੇ ਇਦਾਂ ਕਰ ਦੇਣ ਕਿ ਸਿੱਖ ਹੀ ਗੁਰੂ ਘਰ ਆ ਸਕਦਾ ਹੈ, ਸਾਢੇ ਸੱਤ ਕਰੋੜ ਰੋਜ਼ ਦਾ ਸਿੱਖ ਬਣ ਸਕਦਾ। ਆਖੋ ਸਤਨਾਮ ਸ੍ਰੀ। ਇੱਥੇ ਗੁਰਮੁਖੋ ਬਾਣੀ ਵਿੱਚ ਰਾਮ ਰਾਮ ਕਹਿਣ ਵਾਲੇ ਵੀ ਬੈਠੇ, ਇੱਥੇ ਅੱਲਾ ਅੱਲਾ ਕਹਿਣ ਵਾਲੇ ਬੈਠੇ, ਇੱਥੇ ਗੋਬਿੰਦ ਗੋਬਿੰਦ ਸੋਹੰ ਸੋਹੰ ਸਾਰੇ ਨਾਮ ਜਪਣ ਵਾਲੇ ਪੰਦਰਾਂ ਭਗਤ ਬੈਠੇ ਨੇ। ਪਾਤਸ਼ਾਹ ਕਹਿੰਦੇ ਕੋਈ ਵਿਤਕਰਾ ਨਹੀਂ। ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨੀਂਹ ਰੱਖੀ, ਅਰਦਾਸ ਸਾਧੂਆਂ ਨੇ ਕੀਤੀ। ਆਖੋ ਸਤਨਾਮ ਸ੍ਰੀ। ਅਰਦਾਸ ਬਾਬਾ ਬੁੱਢਾ ਸਾਹਿਬ ਕਰ ਰਹੇ ਨੇ। ਜਿੰਨੇ ਵੀ ਉਸ ਤੀਰਥ ਵੱਲ ਮੂੰਹ ਕੀਤਾ, ਉਹਦੇ ਪੱਲੇ ਕੁਝ ਨਹੀਂ ਰਿਹਾ, ਉਹਦੇ ਪੈਰ ਨਹੀਂ ਲੱਗੇ ਮੁੜ ਕੇ ਇਸ ਦੇਸ਼ ਦੇ ਵਿੱਚ। ਗੁਰਮੁਖ ਪਿਆਰੋ, ਬਾਬਾ ਬੁੱਢਾ ਸਾਹਿਬ ਜੀ ਨੇ ਚਾਰ ਪਾਤਸ਼ਾਹੀਆਂ ਦੇ ਨਾਮ ਲੈ ਕੇ ਅੱਜ ਅੰਮ੍ਰਿਤ ਵੇਲੇ ਅਰਦਾਸ ਕਰ ਦਿੱਤੀ, ਸਿੱਖਾਂ ਨੂੰ ਤੀਰਥ ਮੈਂ ਅੰਮ੍ਰਿਤਸਰ ਦੇ ਚੱਲਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਗੁਰੂ ਅਮਰਦਾਸ ਸਾਹਿਬ, ਇਹ ਨੀਂਹ ਰੱਖੀ ਗੁਰਮੁਖ ਪਿਆਰਿਓ। ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪਹਿਲੀ ਇੱਟ ਲਾਈ ਤੇ ਉਹ ਮਹਾਨ ਤੀਰਥ ਜਿਹੜਾ ਹੈ ਉਹ ਸਾਨੂੰ ਸਿੱਖਾਂ ਨੂੰ ਦੇ ਦਿੱਤਾ। ਆਖਦੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਸਭਨਾ ਸ਼ਬਦ ਜਿਹੜਾ ਕਿਸੇ ਖਾਸ ਫਿਰਕੇ ਵੱਲ ਨਹੀਂ ਜਾਂਦਾ, ਇਹ ਸਾਰਿਆਂ ਦਾ ਸਾਂਝਾ ਹੈ। ਤਾਂ ਅੱਜ ਸਾਡੀ ਗਿਣਤੀ ਨਾਲੋਂ ਤਿੰਨ ਚਾਰ ਗੁਣਾ ਜ਼ਿਆਦਾ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ। ਵਿਦੇਸ਼ਾਂ ਦੇ ਵਿੱਚ ਵੀ ਵੇਖ ਲਓ, ਕਹਿੰਦੇ ਜਿਹੜਾ ਬੱਚਾ ਬਾਹਰਲੇ ਮੁਲਕ ਆ ਗਿਆ, ਜੇ ਉਹ ਆਪਣਾ ਪ੍ਰਬੰਧ ਰੋਟੀ ਦਾ ਨਹੀਂ ਕਰ ਸਕਦਾ, ਮਹੀਨੇ ਦਾ ਸੌਦਾ ਉਹਦੇ ਘਰ ਪਹੁੰਚਾਵਾਂਗੇ। ਆਖੋ ਸਤਨਾਮ ਸ੍ਰੀ। ਇਹ ਗੁਰੂ ਘਰਾਂ ਦੀ ਪਾਵਰ ਹੈ। ਇਸ ਪਾਵਰ ਤੋਂ ਗੁਰਮੁਖ ਪਿਆਰੇ ਉਹਨਾਂ ਨੂੰ ਡਰ ਲੱਗਦਾ ਹੈ। ਆਖਦੇ ਭਈ ਤੂੰ ਸਾਰਿਆਂ ਨੂੰ ਦਾਨ ਕਰਨਾ ਜਿਹਨੂੰ ਜ਼ਰੂਰਤ ਹੈ।